ਇੱਕ ਸਾਡੀ ਜਿਹੜੀ ਯੂਥ ਹੈ, ਉਹਨਾਂ ਨੂੰ ਪੂਰੀ ਕਹਾਣੀ ਨਹੀਂ ਪਤਾ ਹੈਗੀ। ਥੋੜੀ ਤੁਸੀਂ ਸ਼ਾਰਟ ਫਾਰਮ ਦੇ ਵਿੱਚ ਸਾਡੀ ਯੂਥ ਨੂੰ ਕਹਾਣੀ ਦੱਸ ਦਿਓ।
ਬ੍ਰਾਹਮਣ ਸੀ, ਰਿਸ਼ੀ ਦੇਵ ਉਹਨਾਂ ਦੀ ਮਾਤਾ ਜੀ ਬ੍ਰਾਹਮਣ ਕੁਲ ਚੋਂ ਪੈਦਾ ਹੋਏ ਸੀ।
ਜੀ।
ਠੀਕ ਹੈ, ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਉਹ ਰਾਖਸ਼ ਰੀਤੀ ਦੇ ਮੁਤਾਬਕ ਕੀਤਾ ਗਿਆ।
ਜੀ।
ਉਸ ਤੋਂ ਬਾਅਦ ਉਹ ਰਾਖਸ਼ਾਂ ਦੇ ਨੇਤਾ ਬਣੇ।
ਜੀ।
ਹੈ ਤਾਂ ਪੂਰੇ ਬ੍ਰਾਹਮਣ ਸੀ।
ਜੀ।
ਉਹਨਾਂ ਦੇ ਉਹਨਾਂ ਦੇ ਫਾਦਰ ਦਾ ਰਿਸ਼ੀ ਮੁਨੀ ਸੀ ਉਹਨਾਂ ਦੇ ਬਾਅਦ।
ਪਹਿਲੀ ਵਾਰ ਦੇਖ ਰਹੇ ਹਾਂ ਕਿ ਇੱਥੇ ਪਿੰਡ ਦੇ ਵਿੱਚ ਜਲਾਇਆ ਨਹੀਂ ਜਾਂਦਾ ਤੇ ਪੂਜਾ ਕੀਤੀ ਜਾਂਦੀ ਹੈ, ਮਹੱਤਵ ਕੀ ਹੈ ਇਹਨਾਂ ਦਾ?
ਮਹੱਤਵ ਹੈ ਜੀ ਕਿ ਰਾਵਣ ਦੇਵਤਾ ਬ੍ਰਾਹਮਣ ਸੀ, ਚਾਰ ਗਿਆਨਾਂ ਦੇ ਗਿਆਨੀ ਸੀ, ਐਨੇ ਵਿਦਵਾਨ ਸੀ।
ਜੀ। ਜੀ।
ਠੀਕ ਹੈ, ਉਹਨਾਂ ਨੇ ਜਿਹੜੀ ਬੁਰਾਈ ਕੀਤੀ, ਉਹਨੂੰ ਸੀਤਾ ਮਾਤਾ ਨੂੰ ਭੈਣ ਦਾ ਬਦਲਾ ਪਿੱਛੇ ਉਹਦਾ ਅਗਵਾ ਕੀਤਾ, ਪਰ ਇਹ ਕਿ ਉਹਨਾਂ ਨੇ ਆਪਣਾ ਕਰੈਕਟਰ ਫੇਰ ਵੀ ਠੀਕ ਰੱਖਿਆ।
ਜੀ। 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 ਜੀ।
ਤੇ ਇਸ ਕਾਰਨ ਹੈ ਰਾਵਣ ਬ੍ਰਾਹਮਣ ਸੀ।
ਜੀ।
ਅਸੀਂ ਬ੍ਰਾਹਮਣ ਦੇ ਤੌਰ ਤੇ ਪਹਿਲਾਂ ਪ੍ਰਭੂ ਰਾਮ ਦੇ ਦਰਬਾਰ 'ਚ ਮੰਦਰ 'ਚ ਪੂਜਾ ਕਰ ਅਰਚਨਾ ਕਰਦੇ ਹਾਂ।
ਜੀ ਜੀ।
ਦੁਸਹਿਰੇ ਵਾਲੇ ਦਿਨ ਫੇਰ ਆ ਕੇ ਰਾਵਣ ਦੀ ਦੇਵ ਚਲਾਉਂਦੇ।
ਜੀ। ਪਹਿਲੀ ਵਾਰ ਦੇਖ ਰਹੇ ਹਾਂ ਕਿ ਇੱਥੇ ਪਿੰਡ ਦੇ ਵਿੱਚ ਜਲਾਇਆ ਨਹੀਂ ਜਾਂਦਾ ਤੇ ਪੂਜਾ ਕੀਤੀ ਜਾਂਦੀ ਹੈ, ਮਹੱਤਵ ਕੀ ਹੈ ਇਹਨਾਂ ਦਾ?
ਮਹੱਤਵ ਹੈ ਜੀ ਕਿ ਰਾਵਣ ਦੇਵਤਾ ਬ੍ਰਾਹਮਣ ਸੀ,
ਜੀ।
ਚਾਰ ਗਿਆਨਾਂ ਦੇ ਗਿਆਨੀ ਸੀ, ਐਨੇ ਵਿਦਵਾਨ ਸੀ।
ਜੀ। ਜੀ।
ਠੀਕ ਹੈ, ਉਹਨਾਂ ਨੇ ਜਿਹੜੀ ਬੁਰਾਈ ਕੀਤੀ, ਉਹਨੂੰ ਸੀਤਾ ਮਾਤਾ ਨੂੰ ਭੈਣ ਦਾ ਬਦਲਾ ਪਿੱਛੇ ਉਹਦਾ ਅਗਵਾ ਕੀਤਾ, ਪਰ ਇਹ ਕਿ ਉਹਨਾਂ ਨੇ ਆਪਣਾ ਕਰੈਕਟਰ ਫੇਰ ਵੀ ਠੀਕ ਰੱਖਿਆ।
ਜੀ। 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 ਜੀ।
ਉਹ ਰਾਵਣ ਦੇਵਤਾ ਨੇ ਟੱਚ ਤੱਕ ਵੀ ਨਹੀਂ ਕੀਤਾ, ਐਨੇ ਉਹਨਾਂ ਦੇ ਕਸਟਡੀ 'ਚ ਰਹੇ।
ਜੀ। ਜੀ।
ਤੇ ਇਸ ਕਾਰਨ ਹੈ ਰਾਵਣ ਬ੍ਰਾਹਮਣ ਸੀ।
ਜੀ।
ਅਸੀਂ ਬ੍ਰਾਹਮਣ ਦੇ ਤੌਰ ਤੇ ਪਹਿਲਾਂ ਪ੍ਰਭੂ ਰਾਮ ਦੇ ਦਰਬਾਰ 'ਚ ਮੰਦਰ 'ਚ ਪੂਜਾ ਕਰ ਅਰਚਨਾ ਕਰਦੇ ਹਾਂ।
ਜੀ ਜੀ।
ਦੁਸਹਿਰੇ ਵਾਲੇ ਦਿਨ ਫੇਰ ਆ ਕੇ ਰਾਵਣ ਦੀ ਦੇਵ ਚਲਾਉਂਦੇ।
ਜੀ। ਪ੍ਰਾਚੀਨ ਮੰਦਿਰ ਹੈ, ਕਿੰਨੇ ਤੋਂ ਕਿੰਨੇ ਤੋਂ ਸਾਲ ਪੀੜ੍ਹੀਆਂ ਕਰਿਆ ਕੀਤਾ ਜਾਂਦੀ ਹੈ ਪੂਜਾ?
ਦੇਖੋ ਜੀ, ਇੱਥੇ ਰਾਮ ਮੰਦਰ ਘੱਟੋ ਘੱਟ ਅਠਾਰਾਂ ਸੌ ਪੈਂਤੀ 'ਚ ਸਾਡੇ ਫੋਰ ਫਾਦਰ ਨੇ ਬਣਾਇਆ ਸੀ। ਅਸੀਂ ਪਟਿਆਲੇ ਤੋਂ ਬਿਲੋਂਗ ਕਰਦੇ ਹਾਂ, ਦੁਬੇ ਫੈਮਿਲੀ ਹੈ। ਦੁਬੇ ਫੈਮਿਲੀ ਸਾਡੇ ਸਾਰੇ ਰਿਸ਼ਤੇਦਾਰ ਦੁਸਹਿਰੇ ਦੇ ਅਸੀਂ ਹਾਜ਼ਰ ਹੁੰਦੇ ਹਾਂ ਆਸਟ੍ਰੇਲੀਆ ਦੇ। ਉਹ ਉਹਨਾਂ ਦੇ ਔਲਾਦ ਨਹੀਂ ਸੀ ਹੈ ਫੋਰ ਫਾਦਰ ਦੇ। ਉਹਨਾਂ ਨੇ ਮੈਰਿਜਾਂ ਕਰਵਾਈਆਂ, ਦੋ ਨਹੀਂ ਹੋਈ। ਉਹ ਫਿਰ ਸਮਾਜ ਦੇ ਤਾਨੇ ਮਾਨੇ ਤੋਂ ਤੰਗ ਆ ਕੇ ਉਹ ਜੰਗਲਾਂ 'ਚ ਚਲੇ ਗਏ। ਉੱਥੋਂ ਜਾ ਕੇ ਪ੍ਰਭੂ ਰਾਮ ਦੇ ਉਹਨਾਂ ਦੇ ਰੂਪ 'ਚ ਮਹਾਤਮਾ ਜੀ ਉਹ ਜਾਨੀ ਜਾਨ ਸੀ, ਤਪੱਸਿਆ ਕਰ ਰਹੇ ਸੀ। ਉਹਨਾਂ ਨੇ ਵਰਦਾਨ ਦਿੱਤਾ, ਜਾ ਭਗਤਾ ਵਾਪਸ ਚਲੇ ਆ, ਜਾ ਕੇ ਰਾਮ ਮੰਦਰ ਬਣਾ, ਤੇਰੇ ਇੱਕ ਨਹੀਂ ਦੋ ਨਹੀਂ ਤੇਰੇ ਚਾਰ ਬੇਟੇ ਹੋਣਗੇ। ਸਾਡੇ ਪੜਦਾਦੇ ਹੋਰੀ ਚਾਰ ਭਰਾ ਸੀ।
ਤੇ ਦੇਖਿਆ ਜਾਵੇ ਤੇ ਕਿ ਹਰ ਸ਼ਹਿਰ ਦੇ ਵਿੱਚ ਮਤਲਬ ਕਿ ਜਿਹੜੀ ਯੂਥ ਆ ਸਾਡੀ, ਮਤਲਬ ਕਿ ਜਿੰਨੇ ਵੀ ਫੈਮਿਲੀ, ਜਿੰਨੇ ਵੀ ਦੇਖਣ ਵਾਲੇ ਸਾਡੀ ਆਡੀਅੰਸ ਹੈ, ਜਿਹੜੀ ਇਹ ਵੀਡੀਓ ਇਸ ਵਾਰ ਵੀਡੀਓ ਨੂੰ ਦੇਖ ਰਹੀ ਹੈ, ਕਿ ਉਹ ਹਰ ਵਕਤ ਅ, ਮਤਲਬ ਕਿ ਦੁਸਹਿਰੇ 'ਚ ਜਾ ਕੇ ਇਹਦਾ ਮੇਲਾ ਦੇਖਦੇ ਨੇ ਕਿ ਰਾਵਣ ਨੂੰ ਸੜਦੇ ਹੋਏ ਦੇਖਦੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਐਸਾ ਜੀ, ਰਾਵਣ ਦੇ ਅਸੀਂ ਵੀ ਜਲਾਉਂਦੇ ਹਾਂ, ਅਸੀਂ ਵੀ ਥੋੜ੍ਹਾ ਬਹੁਤਾ ਬੁਰਾਈ ਦਾ ਪ੍ਰਤੀਕ ਹੈ, ਥੋੜ੍ਹਾ ਜਿਹਾ ਅਗਨੀ ਉੱਤੇ ਇਹਦੇ ਤੇ ਤਸਲਾ ਰੱਖਿਆ ਦਾ ਕਮਰਾ ਦਿੰਦੇ ਹਾਂ।
ਜੀ।
ਇੱਕ ਤਾਂ ਪੋਲੂਸ਼ਨ ਤੋਂ ਰਾਹਤ ਹੈ, ਇੱਕ ਵੇਸਟੇਜ ਹੈ ਵੈਸੇ ਦੀ, ਇੱਕ ਅਮਨ ਹੈ।
ਜੀ। ਜੀ।
ਚਲੋ ਉਹਦੀ ਬੁਰਾਈ ਦਾ ਪ੍ਰਤੀਕ ਹੈ, ਉਹ ਅਸੀਂ ਜ਼ਰੂਰ ਕਰਦੇ ਹਾਂ, ਪਰ ਇਹ ਕਿ ਜਲਾਉਣਾ ਨਹੀਂ ਚਾਹੀਦਾ।
ਜੀ। ਜੀ। ਇਹ ਤੁਹਾਡੇ ਮੁਤਾਬਿਕ ਕੀ ਹੈ, ਜਲਾਉਣਾ ਚਾਹੀਦਾ ਹੈ ਜਾਂ ਮਤਲਬ?
ਨਾ ਨਾ ਨਾ, ਬਿਲਕੁਲ ਹੀ ਮੈਂ ਕਹਿੰਦਾ ਵੇਸਟੇਜ ਹੈ ਵੈਸੇ ਜੀ, ਵੇਸਟੇਜ ਵੀ ਹੈ, ਪੋਲੂਸ਼ਨ ਵੀ ਫੈਲਦਾ। ਹੁਣ ਅਸੀਂ ਅਸੀਂ ਇੱਥੋਂ ਤੱਕ ਕਿ ਅਸੀਂ ਬਿਲਕੁਲ ਹੀ ਕਹਿ ਦਿੰਦੇ ਹਾਂ ਕਿ ਨਾ ਵੀ ਪਟਾਕੇ ਤੱਕ ਨਹੀਂ ਚਲਾਉਂਦੇ।
ਜੀ।
ਥੋੜ੍ਹਾ ਬਹੁਤਾ ਹੋਏ ਬੱਚੇ ਲਿਆਂਦੇ ਨੇ ਨੀਚੇ, ਉਹ ਵੀ ਰੱਖ ਦਿੰਦੇ ਹਾਂ, ਵਰਨਾ ਨਹੀਂ ਅਸੀਂ ਉੱਤੇ ਚਲਾਉਂਦੇ।
ਤੇ ਪੰਡਿਤ ਜੀ, ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਸਾਡੀ?
ਆਡੀਅੰਸ ਨੂੰ ਕਹਾਂਗੇ ਜੀ ਕਿ ਰਾਵਣ ਦਾ ਕਰੈਕਟਰ, ਰਾਵਣ ਦੀ ਉਹ ਬੁੱਧਤਾ, ਵੇਦਾਂ ਦਾ ਗਿਆਨੀ ਹੈ, ਠੀਕ ਹੈ ਜੀ। ਹੁਣ ਤਾਂ ਅੱਜ ਕੱਲ੍ਹ ਹਰ ਇੱਕ ਘਰ 'ਚ, ਹਰ ਇੱਕ ਏਰੀਏ 'ਚ ਸਮਝੋ
ਦੇਖਿਆ ਜਾਵੇ ਕਿ ਇੱਕ ਫੈਸ਼ਨ ਬਣ ਗਿਆ ਹੈ।
ਫੈਸ਼ਨ ਹੀ ਬਣ ਗਿਆ ਜੀ, ਫੈਸ਼ਨ ਬਣ ਗਿਆ।
ਦੇਖਿਆ ਜਾਵੇ ਕਿ ਰਾਵਣ ਜੀ, ਜਿਹੜੇ ਰਾਵਣ ਸੀਗੇ, ਉਹ ਬਹੁਤ ਗਿਆਨੀ ਸੀਗੇ, ਮਹਾਦੇਵ ਜੀ ਦੇ ਭਗਤ ਵੀ ਸੀਗੇ, ਹਨਾ ਜੀ?
ਭਗਤ ਜੀ, ਬਸ ਸ਼ਿਵ ਜੀ ਦੇ ਭਗਤ ਸੀ। ਉਹਨਾਂ ਨੇ ਪ੍ਰਭੂ ਰਾਮਚੰਦਰ ਜੀ ਨੂੰ ਗੱਲ ਕੀਤੀ ਮਰਨ ਤੋਂ ਪਹਿਲਾਂ, ਕਹਿੰਦੇ ਪ੍ਰਭੂ ਰਾਮ ਤੂੰ ਵਿਸ਼ਨੂੰ ਦਾ ਅਵਤਾਰ ਜ਼ਰੂਰ ਹੈ, ਪਰ ਕਹਿੰਦਾ ਮੈਂ ਤੇਰੇ ਤੋਂ ਗਿਆਨੀ, ਤੇਰੇ ਤੋਂ ਅਮੀਰ ਜ਼ਿਆਦਾ, ਲੰਕਾਪਤੀ ਮੈਂ, ਸੈਨਾ ਮੇਰੇ ਕੋਲ, ਸਭ ਕੁਝ ਮੈਂ, ਤੇਰੇ ਨਾਲੋਂ ਗਿਆਨੀ ਮੈਂ, ਪਰ ਹੈ ਕਿ ਤੇਰੇ ਭਰਾ ਨੇ ਤੇਰਾ ਸਾਥ ਦਿੱਤਾ ਔਰ ਮੇਰੇ ਭਰਾਵਾਂ ਨੇ ਮੇਰਾ ਸਾਥ ਨਹੀਂ ਦਿੱਤਾ।
ਜੀ। ਜੀ। ਇਹ ਪੰਡਿਤ ਕਿਉਂ ਨਹੀਂ ਸਾਥ ਦਿੱਤਾ ਹੋਊਗਾ? ਕੋਈ ਕਹਾਣੀ ਹੋਏਗੀ ਇੱਧਰ।
ਭਰਾ ਜੀ ਐਸਾ ਜੀ ਕਿ ਮੇਨ ਗੱਲ ਹੈ ਕਿ ਭਰਾਵਾਂ ਦਾ ਪਿਆਰ ਜੋ ਵੀ ਹੈ ਪ੍ਰਭੂ ਰਾਮਚੰਦਰ ਜੀ ਨੇ ਆਪਣੇ ਦਿਖਾਇਆ ਹੈ। ਰਾਵਣ ਦੇ ਐਕਚੁਅਲੀ ਉਹਨਾਂ ਨੇ ਅਕਾਲ ਆਪਣੇ ਵਸ ਕੀਤਾ ਦਾ ਸੀ, ਮੌਤ ਆਣੀ ਨਹੀਂ ਸੀ, ਸ਼ਿਵ ਜੀ ਤੋਂ ਵਰਦਾਨ ਪ੍ਰਾਪਤ ਕੀਤਾ ਦਾ ਸੀ।
ਜੀ। ਜੀ।
ਸਿਰਫ ਵਿਭੀਸ਼ਣ ਨੂੰ ਭਰਾ ਨੂੰ ਪਤਾ ਸੀ ਕਿ ਵੀ ਇਹਨਾਂ ਦੀ ਜਿਹੜੀ ਹੈ ਮੌਤ ਉਹ ਨਾਭੀ ਤੇ ਹੈ।
ਜੀ। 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 ਜੀ।
ਭੇਤ ਹੋਰ ਕਿਸੇ ਨੂੰ ਦੱਸਿਆ ਨਹੀਂ, ਸਿਰਫ ਉਹਨਾਂ ਨੂੰ ਪਤਾ ਸੀ।
ਜੀ। ਜੀ।
ਔਰ ਉਹਨਾਂ ਦੇ ਭਰਾ ਦੇ ਕਾਰਨ ਹੀ ਹੈ ਲੰਕਾ ਘਰ ਦਾ ਭੇਤੀ ਲੰਕਾ ਢਾਏ।
ਜੀ।
ਉਹ ਹਿਸਾਬ ਹੈ ਕਿ ਇਸ ਕਾਰਨ ਘਰ ਦਾ ਹੀ ਮੈਂਬਰ ਹੋ ਕੇ ਬਚਾ ਦੇਣਾ ਤੇ ਉਹੀ ਜ਼ਿਆਦੀ ਗੱਲ ਹੈ ਜੀ।
ਜੀ। ਤਾਂ ਦੇਖਿਆ ਜਾਵੇ ਤੇ ਕਿਤੇ ਨਾ ਕਿਤੇ ਇੱਕ ਸਾਡੀ ਜਿਹੜੀ ਯੂਥ ਹੈ, ਉਹਨਾਂ ਨੂੰ ਪੂਰੀ ਕਹਾਣੀ ਨਹੀਂ ਪਤਾ ਹੈਗੀ। ਥੋੜੀ ਤੁਸੀਂ ਸ਼ਾਰਟ ਫਾਰਮ ਦੇ ਵਿੱਚ ਸਾਡੀ ਯੂਥ ਨੂੰ ਕਹਾਣੀ ਦੱਸ ਦਿਓ।
ਰਿਸ਼ੀ ਬ੍ਰਾਹਮਣ ਸੀ, ਰਿਸ਼ੀ ਦੇ ਉਹਨਾਂ ਦੀ ਮਾਤਾ ਜੀ ਬ੍ਰਾਹਮਣ ਕੁਲ ਚੋਂ ਪੈਦਾ ਹੋਏ ਸੀ।
ਜੀ।
ਠੀਕ ਹੈ, ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਉਹ ਰਾਖਸ਼ ਰੀਤੀ ਦੇ ਮੁਤਾਬਕ ਕੀਤਾ ਗਿਆ।
ਜੀ।
ਉਸ ਤੋਂ ਬਾਅਦ ਉਹ ਰਾਖਸ਼ਾਂ ਦੇ ਨੇਤਾ ਬਣੇ।
ਜੀ।
ਹੈ ਤਾਂ ਪੂਰੇ ਬ੍ਰਾਹਮਣੀ ਸੀ, ਉਹਨਾਂ ਦੇ ਉਹਨਾਂ ਦੇ ਫਾਦਰ ਦਾ ਰਿਸ਼ੀ ਮੁਨੀ ਸੀ ਉਹਨਾਂ ਦੇ ਬਾਅਦ।
ਜੀ।
ਹਾਂਜੀ ਹਾਂਜੀ।
ਫਿਰ ਉਹ ਰਾਵਣ ਕਿੱਦਾਂ ਬਣ ਗਏ ਜੀ?
ਰਾਵਣ ਇਸ ਤਰ੍ਹਾਂ ਜੀ ਕਿ ਰਾਵਣ ਕਰਤੂਤਾਂ ਕੋਈ ਬਹੁਤ ਕਾਰਨਾਮੇ, ਰਾਖਸ਼ ਵ੍ਰਿਤੀ ਸੀ, ਮਾਂਸ ਖਾਣਾ, ਜਾਣੀਆਂ ਕਰਨੀਆਂ, ਕਿਸ ਦਾ ਵੀ ਆਪਣੇ ਕਰਦੇ ਰਹੇ।
ਜੀ। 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 ਜੀ।
ਉਸ ਕਾਰਨ ਉਹਨਾਂ ਨੂੰ ਰਾਖਸ਼ਾਂ ਦਾ ਦੇਵਤਾ ਬਣਾਤਾ, ਰਾਖਸ਼ਾਂ ਦਾ ਨੇਤਾ ਬਣਾਤਾ ਉਹਨਾਂ ਨੂੰ।
ਦੁਸਹਿਰੇ ਵਾਲੇ ਦਿਨ ਕਿੱਦਾਂ ਮਨਾਇਆ ਜਾਂਦਾ ਇੱਥੇ ਦੁਸਹਿਰਾ?
ਦੁਸਹਿਰਾ ਜੀ ਅਸੀਂ ਪ੍ਰਭੂ ਰਾਮ ਦੇ ਦਰਬਾਰ 'ਚ, ਮੰਦਰ 'ਚ ਪੂਜਾ ਅਰਚਨਾ ਕਰਦੇ ਹਾਂ, ਪੰਡਿਤ ਜੀ ਬੁਲਾ ਕੇ ਬਕਾਇਦਾ ਵਿਧੀ ਪੂਰਵਕ ਨੌ ਗ੍ਰਹਿਾਂ ਦੀ ਪੂਜਾ ਕਰਵਾਉਂਦੇ ਹਾਂ ਪੂਰਾ।
ਜੀ। ਜੀ।
ਉਹਨਾਂ ਤੋਂ ਬਾਅਦ, ਆਰਤੀ ਤੋਂ ਬਾਅਦ, ਦੁਪਹਿਰ ਤੋਂ ਬਾਅਦ, ਸੂਰਜ ਅਸਤ ਹੋਣ ਤੋਂ ਪਹਿਲਾਂ ਅਸੀਂ ਇੱਧਰ ਰਾਮਲੀਲਾ ਦਾ ਵੀ ਪਾਰਟੀਸਪੇਟ ਕਰਦੇ ਹਾਂ।
ਜੀ।
ਉਸ ਤੋਂ ਬਾਅਦ ਇੱਧਰ ਆ ਕੇ ਰਾਵਣ ਦੇ ਅਸੀਂ ਜੋ ਵੀ ਹੈ ਵ- ਉਦੋਂ ਪੂਜਾ ਵੀ ਕਰਦੇ ਹਾਂ, ਪ੍ਰਸ਼ਾਦ ਵੀ ਵੰਡਦੇ ਹਾਂ ਲੋਕਾਂ ਨੂੰ, ਉਹਨਾਂ ਦੀ ਅਗਨੀ ਵੀ ਦਿੰਦੇ ਹਾਂ, ਬੁਰਾਈ ਦੇ ਪ੍ਰਤੀਕ ਕਾਰਨ ਜੀ।
ਜੀ।